ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਪਾਲ ਵੀਰ ਜੀ ਹੋਣਾਂ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਮੱਝਾਂ ਤੇ ਇੱਕ ਗਾਂ ਤੁਹਾਨੂੰ ਦਿਖਾਉਣੀ ਆ। ਮੱਝਾਂ ਦੇ ਵਿੱਚ ਕੋਈ ਤੋਕੜ ਗੱਭਣ ਆ, ਕੋਈ ਤਾਜ਼ੀ ਸੂਈ ਆ ਤੇ ਇੱਕ ਆ ਜੇ ਮੱਝ ਸੂਣ ਡਈ ਆ, ਜੇ ਸੂਈ ਨਹੀਂ ਆ, ਬਸ ਤਿਆਰੀ 'ਚ ਹੀ ਆ, ਬਸ ਜਦੋਂ ਬਹਿ ਗਈ ਤੇ ਇਹਨੇ ਸੂ ਪੈਣਾ ਵਾ। ਤੇ ਇੱਕ ਗਾਂ ਤੁਹਾਨੂੰ ਬੱਚੇ ਤੋਂ ਬਿਨਾਂ ਤੁਹਾਨੂੰ ਦਿਖਾਉਣੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਹਰਪ੍ਰੀਤ, ਤੁਸੀਂ ਸੁਣਾਓ?
ਵਿਕ ਗਿਆ ਮਾਲ ਪਰਸੋਂ ਵਾਲਾ ਫਿਰ?
ਮਾਲ ਹਰਪ੍ਰੀਤ ਜੀ ਆਪਣਾ 1 ਘੰਟੇ ਦੇ ਵਿੱਚ ਵਿੱਚ ਪਹਿਲਾਂ ਮਾਲ ਵਿਕ ਜਾਂਦਾ ਆਪਣਾ।
ਠੀਕ ਹੈ ਜੀ।
ਹਾਂਜੀ, ਹਾਂਜੀ।
ਤੇ ਚਲੋ ਫਿਰ ਨਾਮ ਦੱਸ ਦਿਓ।
ਨਾਮ ਮੇਰਾ ਹਰਪਾਲ ਸਿੰਘ ਜੀ।
ਹਾਂਜੀ।
ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
914594925।
ਠੀਕ ਹੈ।
ਹਾਂਜੀ, ਹਾਂਜੀ।
ਤੇ ਹੁਣ ਜਿਹੜਾ ਅੱਜ ਆਪਣੇ ਕੋਲ ਚਾਰ ਮੱਝਾਂ ਤੇ ਇੱਕ ਗਾਂ ਹਨਾ?
ਹਾਂ, ਚਾਰ ਮੱਝਾਂ ਤੇ ਇੱਕ ਗਾਂ ਹਰਪ੍ਰੀਤ ਜੀ ਆਪਣੇ ਕੋਲ।
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਪਹਿਲੇ ਨੰਬਰ ਤੇ ਹੀ ਆ, ਇੱਥੋਂ ਕਰ ਲਈਏ।
ਮੱਝ ਤੋਂ ਕਰ ਲਓ ਹਰਪ੍ਰੀਤ ਜੀ।
ਹਾਂਜੀ।
ਹਾਂਜੀ, ਹਾਂਜੀ।
ਤੇ ਅੱਜ ਉਤਰਾ ਤੋਕੜ ਗੱਭਣ ਮੱਝ ਵੀ ਹੈਗੀ, ਮਗਰ ਕੱਟਾ ਹਨਾ ਉਹਦੇ?
ਕੱਟਾ ਮਗਰ ਹੈ ਜੀ, ਭਾਅ ਵੀ ਬੜਾ ਨਿੱਕਾ ਜਿਹਾ ਹਰਪ੍ਰੀਤ ਜੀ।
ਠੀਕ ਆ।
ਹਾਂਜੀ, ਹਾਂਜੀ।
ਚਲੋ ਉਹ ਵੀ ਬਾਅਦ ਚ ਦਿਖਾਉਂਦੇ ਆ। ਤੇ ਆ ਮੱਝ ਕਿੰਨਵਾਂ ਸੂਆ ਸੂਈ ਆ?
ਇਹ ਹਰਪ੍ਰੀਤ ਜੀ ਦੂਸਰਾ ਸੂਆ ਘਰ ਆਏ ਤੇ ਸੂਈ ਨੇ, ਕੋਈ ਆਪਣੇ ਹਿਸਾਬ ਨਾਲ ਦੂਜਾ ਲਾ ਲੇ ਜਾਂ ਤੀਜਾ ਲਾ ਲੇ।
ਠੀਕ ਆ।
ਮਗਰ ਇਹਦਾ ਕੱਟਾ ਜੋ 10 ਦਿਨ ਹੋਏ ਸੂਈ ਨੂੰ।
ਤੇ ਦੁੱਧ ਕਿੰਨਾ ਤਿਆਰ ਆ?
ਦੁੱਧ ਹਰਪ੍ਰੀਤ ਜਿਹੜਾ ਕੰਡੇ ਵਾਲਾ ਉਹ 10 ਕਿਲੋ ਮੇਰੇ ਕੋਲ ਚੋ ਕੇ ਜਿੱਦਾਂ ਮਰਜ਼ੀ ਵੀਰ ਭਰਾ ਲੈ ਜੇ।
ਤੋਰੋ ਫਿਰ ਇੱਕ ਵਾਰੀ ਨੂੰ। ਉਹ ਬੱਚਾ ਜਿਹੜਾ ਇਹਦਾ, ਬੱਚਾ ਕੀ ਆ ਗਿਆ ਮਗਰ?
ਆਹ ਕੱਟਾ ਹਰਪ੍ਰੀਤ ਜੀ।
ਇਹਦੇ ਮਗਰ ਕੱਟਾ ਆ।
ਨੀਲੀ ਆ ਜਾਂਦੀ ਆ ਹਰਪ੍ਰੀਤ ਜੀ, ਕੱਟ ਵੀ ਨਾਲ।
10 ਕਿਲੋ ਦੁੱਧ ਜਿਹੜਾ ਕਹਿੰਦੇ ਕਿ ਹੈਗਾ ਇਹਦੇ ਕੋਲ। ਬਾਕੀ ਜੇ ਵੀਡੀਓ ਬਣਾਉਣ ਦਾ ਟਾਈਮ ਵੀ ਸਵੇਰੇ ਸਵੇਰ ਦਾ ਵਾ, ਅਜੇ ਪੂਰੀਆਂ ਰੱਜੀਆਂ ਹੋਣੀਆਂ। ਤੇ ਕਿੰਨੇ ਚ ਪਹੁੰਚ ਕਰ ਦਈਏ ਇਹਦੀ ਫਿਰ?
ਮੁੱਲ ਵੀ 70,000 ਰੁਪਈਆ ਦਾ।
ਅੱਛਾ।
ਹਾਂਜੀ।
ਤੇ ਜੈਸ ਨੋ ਕਿੰਨੇ ਦੀ ਆ?
65 ਦੀ ਦੇ ਦਈਏ।
65 ਦੀ ਕਿ
ਦੋ ਹੋਰ ਛੱਡ ਦਾਂਗੇ, 63 ਦੀ ਦੇ ਦਾਂਗੇ ਰੁਪਈਏ।
63 ਚ 100 ਕਿਲੋਮੀਟਰ ਤੱਕ ਪਹੁੰਚ।
ਪਹੁੰਚ ਵੀ ਫੇਰ ਵੀ ਜੀ।
ਠੀਕ ਹੈ ਜੀ।
ਹਾਂਜੀ, ਹਾਂਜੀ।
ਤੇ ਦੁੱਧ 10 ਲੀਟਰ ਘਰੋਂ ਚਵਾ ਦੋਗੇ?
10 ਕਿਲੋ ਰੁਪਈਆ ਆਪਾਂ ਬਣਾ ਕੇ ਦਵਾਂਗੇ।
ਠੀਕ ਹੈ ਜੀ।
ਜਿਹੜੇ ਵੀਰ ਕੋਲ ਆਪਾਂ ਲੈ ਗਏ, ਦੁੱਧ 12-13 ਕਿਲੋ ਦਿੰਦੀ ਏ।
ਤੇ ਹੁਣ ਜਿਹੜੀ ਆ ਮੱਝ ਤੁਹਾਨੂੰ ਦਿਖਾਉਣੀ ਆ, ਇਹਦੇ ਵੀ ਥਣ ਇੱਕ ਵਾਰੀ ਦੇਖ ਸਕਦੇ ਲਾਗੇ ਤੋਂ, ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ। ਤੇ ਬਸ ਅਜੇ ਸੂਣ ਦੀ ਤਿਆਰੀ 'ਚ ਹੀ ਆ, ਬਸ ਹੁਣ ਇਹਨੇ ਸੂ ਪੈਣਾ ਵਾ। ਤੇ ਕਿੰਨਵਾਂ ਸੂਆ ਸੂਣ ਲੱਗੀ ਜੇ ਵੀਰ ਜੀ?
ਇਹ ਹਰਪ੍ਰੀਤ ਤੀਸਰਾ ਸੂਆ ਸੂਣ ਲੱਗੀ ਜੇ।
ਅੱਛਾ।
ਹਾਂਜੀ, ਹਾਂਜੀ, ਸੂਬੂ ਕਰਮਾਂ ਵਾਲੀ ਬਹਿੰਦਿਆਂ ਸਾਰ ਹੀ।
ਤੋਰੋ ਫਿਰ ਇੱਕ ਵਾਰੀ ਨੂੰ, ਚੰਗੀ ਤਿਆਰ ਹੋ ਗਈ ਆ ਥੱਲਿਓਂ।
ਪੂਰੀ ਵੱਡੀ ਮੱਝ ਹੈ ਹਰਪ੍ਰੀਤ ਜੀ।
ਹਾਂਜੀ ਹਾਂਜੀ। ਦੁੱਧ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਹਰਪ੍ਰੀਤ ਜੀ ਘਰ ਵਾਲਿਆਂ ਦੇ ਵੀ 15 ਕਿਲੋ ਦੁੱਧ ਖੁੱਲਾ ਡੁੱਲਾ ਚੋਂਦੇ ਰਹੇ।
ਅੱਛਾ,
ਹਾਂਜੀ, ਆਪਣਾ ਤੋਂ ਹਿਸਾਬ ਲਾ ਲੈ ਚੱਡੇ ਤੋਂ ਹਰਪ੍ਰੀਤ ਜੀ।
ਆਪਣੇ ਕੋ ਸਮਝਣਾ ਵੇਖ ਲੈ। ਬਾਕੀ ਥਣਾ ਦਾ ਸਾਈਜ਼ ਗੈਪ ਵੀ ਚੰਗਾ ਤੇ ਥੱਲਿਆਂ ਵੀ ਚੰਗੀ ਤਿਆਰ ਹੋ ਗਈ ਹੈ। ਸਾਰੇ ਵੱਟ ਵੁੱਟ ਹਵਾਨੇ ਤੇ ਕੱਢ ਗਈ ਹੈ। ਆਹ ਦੇਖ ਸਕਦੇ, ਹਵਾਨਾ ਵੀ ਜਿਹੜਾ ਪੂਰਾ ਚੜਾਈ ਜਿਹਾ ਹਵਾਨਾ ਆ ਜਿਹੜਾ ਇਹਦਾ।
ਹਰਪ੍ਰੀਤ ਜੀ, ਅਜੇ ਮੰਨ ਲਓ ਵੀ ਜਦੋਂ ਡੰਗਰ ਜ਼ੋਰ ਜ਼ੋਰ ਸੁੱਟਦਾ ਸੂੰਦਾ, ਉਦੋਂ ਹੋਰ ਬਣ ਜਾਂਦਾ।
ਹਾਂਜੀ ਹਾਂਜੀ।
ਘਰ ਵਾਲਿਆਂ ਦੇ ਵੀ ਜਿਹਨੂੰ ਮਰਜ਼ੀ ਯਾਰ ਭਾਲ ਦੇਣੀ ਉਹ ਦੇ ਦੇ, ਅੱਖਾਂ ਨੂੰ 15 ਕਿਲੋ ਦੁੱਧ। ਕੋਈ ਆਪਣਾ ਹਿਸਾਬ ਆਪੇ ਲਾ ਕੇ ਤੇ ਆਪਣਾ ਸੌਦਾ ਲੈ।
ਅੱਛਾ, ਆਪਣੇ ਸਮਝਣਾ ਵੇਖ ਲੈ, ਅਜੇ ਕਿਹੜਾ ਵੀ ਇਹਦੇ ਕੋਲ ਤਿਆਰ ਆ।
ਹਾਂਜੀ ਹਾਂਜੀ ਹਾਂਜੀ। ਉਹਦਾ ਪੈਪਾਂ ਪੂਪਾਂ ਹਰਪ੍ਰੀਤ ਜੀ ਦੁੱਧ ਵਾਲੀਆਂ ਬੜੀਆਂ ਲੱਗੀਆਂ ਮੱਝ ਨੂੰ, ਵੇਖੋ ਮਿਲਕ ਮੈਂ ਕਿੱਡੀ ਮੋਟੀ ਲੱਗੀ।
ਹਾਂਜੀ। ਤੇ ਮੁੱਲ ਫਿਰ ਇਹਦਾ
ਮੁੱਲ ਹਰਪ੍ਰੀਤ ਕਰ ਲੱਖ ਰੁਪਈਆ ਕਰ ਲਈਏ।
ਕਰ ਦਈਏ ਵਿੱਚੋਂ ਕਮਾਨਤਾ ਨਾ 95 ਦੇ ਦਈਏ।
ਦੱਸੋ ਹਰਪ੍ਰੀਤ ਜੀ ਤੁਸੀਂ। ਹਰਪ੍ਰੀਤ ਜਿਹੜੀ ਆਪਾਂ ਹਾਂ ਨਾ ਦੇਣੀ ਆ ਨਾ, ਪੂਰੇ 85,000 ਦੀ ਦੇਵਾਂਗੇ।
ਹਾਂਜੀ, ਪਹੁੰਚ ਵਿੱਚ 100 ਕਿਲੋਮੀਟਰ ਤੱਕ।
ਪਹੁੰਚ ਵਿੱਚ 200 ਰੁਪਈਆ ਛੋੜ ਕਰਾਂਗੇ ਹਰਪ੍ਰੀਤ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਤੇ ਹੁਣ ਆਪਣੇ ਕੋਲ ਇੱਕ ਆ ਮੱਝ ਗੱਭਣ ਆ ਗਈ ਹੈ ਵੀ ਹਨਾ,
ਹਾਂ, ਗੱਭਣ ਹਰਪ੍ਰੀਤ ਜੀ।
ਇਹ ਜੇ ਟਾਈਮ ਲੈ ਜਾਊਗੀ
ਇਹ ਟਾਈਮ ਹਰਪ੍ਰੀਤ ਅਜੇ ਇਹਨੇ ਖੁੱਲੇ ਡੁੱਲੇ ਮੰਨ ਲਓ ਵੀ ਹਫਤਾ ਲੈ ਜਾਣਾ ਇਹਨੇ।
10 ਦਿਨ ਹੀ ਮੰਨ ਕੇ ਚੱਲੀਏ ਕਿ।
ਹਾਂ, 10 ਦਿਨ ਹੀ ਹਰਪ੍ਰੀਤ ਜੀ ਮੰਨ ਕੇ ਚੱਲੀਏ।
ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਹਰਪ੍ਰੀਤ ਇਹ ਪਿਛਲੇ ਸੂਏ ਇਹਨਾਂ ਨੇ ਲਿਆਂਦੀ ਹਰਿਆਣਿਓਂ, 15 ਕਿਲੋ ਦੁੱਧ ਮਿਣ ਕੇ ਲਿਆਇਆ।
ਅੱਛਾ ਅੱਛਾ,
ਤੇ ਮਗਰੋਂ ਹਰਪ੍ਰੀਤ ਜੀ ਵੇਖੋ ਵਜਨ ਕਿੱਡਾ ਇਹਦਾ ਮੱਝ ਦਾ।
ਤੋਰ ਦੋ ਫਿਰ ਇਹਨਾਂ ਨੂੰ।
ਮਗਰ ਪੇਟ ਪੁੱਠਾ ਹਰਪ੍ਰੀਤ ਜੀ ਬੜਾ ਹੈ।
ਬਾਕੀ ਚੰਗੇ ਪਿੱਠ ਪੁੜੇ ਦੀ ਆ। ਬਾਕੀ ਇਹਦਾ ਵੀ ਥਣ ਚੰਗੇ ਗੈਪ ਤੇ ਜਿਹੜਾ ਲੱਗਾ ਵਾ। ਬਾਕੀ ਇਹਨੇ ਨਿੱਗਰ ਜਿਹਾ ਹਵਾਨਾ ਤਿਆਰ ਕਰਨਾ ਵਾ। ਨਾ ਦੇਖ ਸਕਦੇ ਥਣ ਇਹਦੇ ਲਾਗੇ ਤੋਂ, ਹਾਂ ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ। ਤੇ ਉਤਰਾ ਥਣ ਤੁਹਾਨੂੰ ਓਕੇ ਸਾਰੇ।
ਹਰਪ੍ਰੀਤ ਸੂਣ ਤੱਕ ਥਣਾਂ ਦੀ ਤੇ ਪਿੱਛੇ ਦੀ ਗਾਰੰਟੀ ਦਊਂਗਾ।
ਅੱਛਾ, ਤੇ ਇਹਦਾ ਫਿਰ ਮੁੱਲ?
ਹਾਂਜੀ। ਇਹਦਾ ਹਰਪ੍ਰੀਤ ਜੀ ਫੋਨ ਤੇ ਮੁੱਲ ਕਰਾਂਗੇ।
ਅੱਛਾ, ਇਹਦਾ ਫੋਨ ਤੇ ਇਹ ਆ ਵੀ ਚਲੋ ਜੇ ਤਿਆਰ ਹੋਣੀ ਹੈ, ਜਿੱਦਣ ਇਹ ਤਿਆਰ ਹੋ ਗਈ ਤੇ ਫਿਰ ਇਹਦਾ ਮੁੱਲ ਹੋਰ ਹੋ ਜਾਊਗਾ।
ਹਾਂ, ਇਹ ਗੱਡੀ ਇਹ ਹਰਪ੍ਰੀਤ ਤਿਆਰ ਹੋਣੀ ਆ। ਹਾਂ, ਵੱਡੀ ਮੱਝ ਹਰਪ੍ਰੀਤ ਕਰ ਟੈਂਪੂ ਦੇ ਮਹਾਂ ਆਈ ਆ ਤੇ।
ਠੀਕ ਹੈ ਜੀ।
ਤੇ ਹੁਣ ਆ ਤੋਕੜ ਗੱਭਣ ਆ ਗਈ ਹੈ।
ਆਹ ਤੋਕੜ ਗੱਭਣ।
ਤੇ ਇਹਦਾ ਮਗਰ ਕੱਟਾ ਵੀ ਆ।
ਮਗਰ ਹੋਰ ਵੀ ਜੀ ਕੱਟਾ ਜੀ ਇਹਦੇ।
ਆਹ ਕੱਟਾ ਜੇ ਜਿਹੜਾ ਕੱਟਾ ਖਲੋਤਾ ਵਾ, ਭਲਿਆ ਪਲੋਸਾ ਕੱਟਾ ਵਾ ਜਿਹੜਾ ਇਹਦੇ ਮਗਰ।
ਇਹਨੇ ਕੱਲ ਦੀ ਹਰਪੀ ਜੀ ਆਈ ਆ, ਪੱਠੇ ਪੁੱਠੇ ਨਹੀਂ ਖਾਦੇ।
ਅੱਛਾ।
ਦੁੱਧ 6 ਕਿਲੋ ਆ ਤੇ ਮੰਨ ਲਓ ਵੀ 5.5 ਮਹੀਨੇ ਦੇ ਚੈੱਕ ਪਾਸ ਆ।
ਅੱਛਾ, 5, 5.5 ਮਹੀਨੇ ਚੈੱਕ ਪਾਸ ਹੈ।
ਚੈੱਕ ਪਾਸ ਹੈ ਰੁਪਏ ਜੀ।
ਤੇ ਦੁੱਧ ਮਿਲਦੀ ਕੱਟੇ ਤੇ ਹੀ ਹੈ?
ਕੱਟੇ ਦਾ ਕੱਟੇ, ਦੋਵੇਂ ਟਾਈਮ ਕੱਟੇ ਦੇ ਰੁਪਏ ਜੀ।
5-6 ਕਿਲੋ ਦੁੱਧ ਹੈਗਾ ਆ ਕੇ।
ਹਾਂ, 3 ਕਿਲੋ ਇੱਕ ਟਾਈਮ ਦਾ, 3 ਕਿਲੋ ਇੱਕ ਟਾਈਮ ਦਾ।
ਠੀਕ ਹੈ। ਆਹ ਕੱਟਾ ਜਿਹੜਾ ਇਹਦਾ। ਬਾਕੀ ਉਸ ਤਰ੍ਹਾਂ ਇਹ ਆ ਵੀ ਕੱਦ ਕਾਠ ਦੀ ਉਸ ਤਰ੍ਹਾਂ ਚੰਗੀ ਆ, ਤੇ ਬਾਕੀ ਇਹ ਰੰਗ ਰੁੰਗ ਤੁਸੀਂ ਆਪ ਹੀ ਦੇਖ ਸਕਦੇ ਜੀ। ਤੇ ਇਹਦਾ ਫਿਰ ਮੁੱਲ?
ਮੁੱਲ ਹਰਪੀ ਇਹਦਾ 55,000 ਆ।
ਜੱਸ ਨੌ ਜੀ ਕਰੀਏ।
ਤੁਸੀਂ ਕਰਦੇ ਰੁਪਏ ਜੀ।
ਆਪ ਹੀ ਕਰੋਗੇ।
ਪੰਜ ਡਾ ਦੇਣੇ ਰੁਪਏ ਜੀ।
ਹੋਰ ਕਰੀਏ ਮਾਨਤ।
ਕਰ ਦੋ ਰੁਪਏ ਜੋ ਕਰਨਾ।
ਤੁਸੀਂ ਤਾਂ ਅਜੇ ਪਹਿਲਾਂ ਹੀ ਵੱਧ ਮੰਗ ਲਏ ਜੇ ਤੇ।
ਕਰ ਲਓ ਜੇ ਤੂੰ ਕਰਾਉਣਾ ਜੋ ਕਰ।
45 ਦੀ ਦੇ ਦਈਏ।
45 ਧੱਕਾ ਹੋ ਜਾਣਾ ਇਹ।
ਨਹੀਂ, ਕੁਛ ਨਹੀਂ ਹੁੰਦਾ।
ਤਾਂ 45 ਦੇ ਦਾਂਗੇ ਰੁਪਏ ਜੀ।
ਪਹੁੰਚ ਵਿੱਚ ਹੈ 100 ਕਿਲੋਮੀਟਰ ਤੱਕ।
ਪਹੁੰਚ ਵਿੱਚ ਹੈ ਜੀ, 7-8 ਹਜ਼ਾਰ ਦਾ ਤੇ ਕੱਟਾ ਹੀ ਆ। ਤੇ ਮੰਨ ਲਓ 5.5 ਮਹੀਨੇ ਦੀ ਗੱਭਣ ਆ।
ਹਾਂਜੀ ਹਾਂਜੀ। ਹਾਂਜੀ।
ਹਾਂਜੀ ਹਾਂਜੀ, ਇਹ ਮੰਨ ਲਓ ਵੀ ਦੁੱਧ ਦੇ ਦਿੰਦੇ ਫੇਰ ਸੂ ਪੈਣੀ ਆ।
ਠੀਕ ਆ। ਤੇ ਗਾਂ ਇੱਕ ਰਹਿ ਗਈ, ਉਹ ਵੀ ਦਿਖਾ ਦੇ।
ਹਾਂਜੀ ਹਾਂਜੀ। ਹਾਂ, ਗਾਂ ਰਹਿ ਗਈ ਰੁਪਏ ਜੀ।
ਹਾਂ, ਦੇਖ ਸਕਦੇ ਆ, ਜਰਸੀ ਰਹਿ ਗਈ ਤੁਹਾਨੂੰ ਦਿਖਾਉਣ ਵਾਲੀ।
ਪਿਓਰ ਜਰਸੀ ਹੈ ਰਵੀ ਜੀ।
ਹੈਗੀ ਬੱਚੇ ਤੋਂ ਬਿਨਾਂ ਹੀ ਆ।
ਬੱਚੇ ਦੇ ਬਿਨਾਂ ਰਵੀ ਜੀ, ਅੱਜ ਸੂਈ ਨੂੰ 10 ਦਿਨ ਹੋ ਗਏ ਜੇ।
ਅੱਛਾ।
ਭਾਵੇਂ ਕੋਈ ਆਪਣਾ ਡਾਕਟਰ ਲਿਆ ਕੇ ਚੈੱਕ ਕਰਾ ਲਿਆ, ਅਗਲੇ ਘਰ ਜਾ ਕੇ ਮੈਲਾ ਮਾਰੂ, ਉਹਦੀ ਗਾਰੰਟੀ ਦੇਣਾ ਹੈ। ਉਹ ਵੱਡੀ ਮੱਝ ਨਾਲ ਹਰਪੀ ਜੀ ਪਾ ਕੇ ਲਿਆਏ ਆ, ਜਿਹੜੀ ਆਪਾਂ ਉਧਰੋਂ ਦੂਜੇ ਨੰਬਰ ਤੇ ਦਿਖਾਈ ਆ, ਉਹਨੇ ਪੈਰ ਰੱਖ ਕੇ ਵੱਛਾ ਮਾਰਤਾ।
ਅੱਛਾ। ਅੱਛਾ।
ਹਾਂਜੀ ਹਾਂਜੀ। ਉਹ ਜਿਆਦੀ ਐਨ ਹੋ ਗਈ ਤੇ ਉਹ ਚਵਾਰਾ ਥੱਲੇ ਸੀ ਤੇ ਉਹ ਪੈਰ ਰੱਖ ਕੇ ਉੱਥੇ ਮਰ ਗਿਆ ਉਹ।
ਠੀਕ। ਠੀਕ ਆ।
ਇੱਕ ਹਰਪੀ ਜੀ ਹੈਗੀ ਠੰਡੀ ਬੜੀ ਆ, ਵੇਖੋ ਕੋਈ ਵੰਗਾ ਵੰਗਾ ਨਹੀਂ ਪਾਉਣਾ, ਵੇਖੋ ਰਵੀ ਜੀ।
ਠੀਕ ਆ।
ਆ ਵੇਖੋ ਚਵਾ ਵੇਖੋ ਦਾ, ਆ ਵੇਖੋ,
ਚਲੋ ਖੋਲੋ ਫਿਰ, ਤੋਰ ਦਈਏ।
ਕੋਈ ਵੰਗਾ ਨਹੀਂ ਪਾਉਣਾ। ਐ ਟਾਈਮ ਹਰਪੀ ਜੀ ਥੱਲੇ ਦੁੱਧ 14 ਕਿਲੋ ਹੋਊਗਾ।
ਤਿਆਰ ਬਿਲਕੁਲ।
ਮੇਰੇ ਘਰ ਭਾਵੇਂ ਪੰਜ ਡੰਗ ਚੋ ਕੇ ਕੋਈ ਲੈ ਜੇ।
ਅੱਛਾ, ਤੋਰ ਦੋ ਫਿਰ।
ਹਾਂਜੀ ਹਾਂਜੀ।
ਤੇ ਇਹਦਾ ਫਿਰ ਮੁੱਲ?
ਇਹ ਹਰਪ੍ਰੀਤ ਜੀ ਹੈਗੀ ਤਾਂ ਪੰਜਾਬ ਵਾਲੀ ਜਰਸੀ, ਪਰ ਦੂਜੀ ਨਾ ਜਰਸੀ ਸਮਝੀ ਜਾਣ
ਹਾਂਜੀ ਹਾਂਜੀ।
ਹਰਪ੍ਰੀਤ ਜੀ, ਮੰਨ ਲਓ ਵੀ ਜਿਹੜੇ ਹਿਸਾਬ ਨਾਲ ਇਹਨੇ ਦੁੱਧ ਘਰ ਵਾਲਿਆਂ ਨੇ ਵੀ ਪਹਿਲੇ ਸੂਏ ਦਿੱਤਾ, ਜੇ ਕੋਈ ਸਾਂਭ ਵਾਲਾ ਲੈ ਗਿਆ ਤਾਂ 16-17 ਕਿਲੋ ਦੁੱਧ ਦੇ ਦੂਗੀ।
ਠੀਕ ਆ।
ਉਦਾਂ ਹਰਪ੍ਰੀਤ ਵੱਛਾ ਨਾ ਮਰਦਾ ਤੇ ਫਿਰ ਤੇ 55,000 ਦੀ।
ਹਾਂਜੀ।
ਹੁਣ 50 ਦੀ ਦੇ ਦਈਏ।
ਨਹੀਂ, 50 ਦੀ ਨਾ, ਹੋਰ ਕਰ ਦਈਏ ਮਾਣ।
ਕਰਾ ਲਓ ਜੋ ਕਰਾਉਣਾ ਰੁਪਏ ਜੀ।
45 ਦੇ ਦਈਏ।
45 ਦੀ ਦੇ ਦਾਂਗੇ, ਦੋ ਹੋਰ ਛੱਡ ਦਾਂਗੇ ਰੁਪਏ, 43,000 ਚ ਪਹੁੰਚ 43,000 ਚ ਪਹੁੰਚ ਵਿੱਚੇ ਕਰ ਦਾਂਗੇ ਰੁਪਏ ਜੀ।
ਤੇ ਪਹੁੰਚ ਵਿੱਚ ਹੀ ਆ ਹਨਾ? ਠੀਕ ਹੈ ਜੀ।
ਹਾਂਜੀ, ਹਾਂਜੀ।
ਤੇ ਬਾਕੀ ਇਹ ਆ ਵੀ ਕੋਈ ਵੀਰ ਇੱਥੋਂ ਆਪਣੀ ਤਸੱਲੀ ਕਰਕੇ ਹਨਾ?
ਦੋ ਟਾਈਮ ਤਿੰਨ ਟਾਈਮ ਵੀ ਮੇਰੇ ਘਰੋਂ ਕੋਈ ਚੋ ਕੇ ਖੜੇ।
ਆਪਣੀ ਇੱਥੋਂ ਹੀ ਦੋ ਟਾਈਮ ਚਵਾਈ ਕਰ ਲੇ, ਤਿੰਨ ਟਾਈਮ ਚਵਾਈ ਕਰ ਲੇ, ਆਪਣੀ ਸਮਝਣਾ ਤੇ ਆਪਣੀ ਗਰੰਟੀ ਤੇ ਖੜੇ, ਕਿਸੇ ਦੀ ਗਰੰਟੀ ਤੇ ਨਾ ਰਵੇ। ਜੋ ਵੀ ਕੁਛ ਹੈ ਤੁਸੀਂ ਆਪਣਾ ਚੈੱਕ ਕਰਕੇ ਵੇਚ ਚਾਕ ਕੇ ਖੜੋ ਜੀ।